ਉਲੰਪੀਅਨ ਸੁਰਜੀਤ ਹਾਕੀ ਟੂਰਨਾਮੈਂਟ ਦੇ ਫਾਈਨਲ ਤੇ ਬਹੁਤ ਵੱਡੀਆਂ ਖੇਡ ਹਾਕੀ ਨਾਲ ਜੁੜੀਆਂ ਹੋਈਆਂ ਹਸਤੀਆਂ ਵੀ ਆਈਆਂ ਨੇ, ਜੋ ਖੁਦ ਅ, ਇਸ ਖੇਡ ਨਾਲ ਜੁੜੇ ਰਹੇ ਨੇ, ਅੱਜ ਕੱਲ ਟੂਰਨਾਮੈਂਟ ਕਰਵਾ ਰਹੇ ਨੇ। ਅਵਤਾਰ ਸਿੰਘ ਤਾਰੀ ਜੀ, ਉਹਨਾਂ ਦੇ ਨਾਲ ਸਾਥੀ ਐਨ ਆਰ ਆਈ ਜਿਹੜਾ ਗਰੁੱਪ ਬਣਿਆ ਹੋਇਆ। ਤਾਰੀ ਸਾਹਿਬ, ਅ, ਤੁਸੀਂ ਅੱਜ ਇੱਥੇ ਆਏ ਹੋ। ਪਹਿਲਾਂ ਤਾਂ ਟੂਰਨਾਮੈਂਟ ਅਸੀਂ ਪਹਿਲੇ ਦਿਨ ਤੋਂ ਹੀ ਵੇਖਦੇ ਆ ਰਹੇ ਹਾਂ ਔਰ ਅੱਜ ਵੀ ਫਾਈਨਲ ਮੈਚ ਬਹੁਤ ਬਿਹਤਰੀਨ ਖੇਡ ਸਾਨੂੰ ਦੇਖਣ ਨੂੰ ਮਿਲੀ, ਤੁਸੀਂ ਵੀ ਆਨੰਦ ਮਾਣਿਆ ਹੋਵੇਗਾ। ਇਸ ਟੂਰਨਾਮੈਂਟ ਬਾਰੇ ਸਾਨੂੰ ਥੋੜਾ ਦੱਸੋ।
ਟੂਰਨਾਮੈਂਟ ਬਹੁਤ ਵਧੀਆ ਹੋਇਆ। ਅਸੀਂ ਲਾਸਟ ਦਸ ਇਅਰਸ ਆ ਰਹੇ ਲਗਾਤਾਰ।
ਜੀ।
ਜਿੰਨੇ ਵੀ ਸਾਡੇ ਅਮਰੀਕਾ ਤੋਂ, ਇਹ ਇਟ- ਇਟਲੀ ਤੋਂ, ਇਹ ਆਸਟ੍ਰੇਲੀਆ ਤੋਂ, ਸਾਰੇ ਅਸੀਂ ਸਾਥੀ ਜਿੰਨੇ ਵੀ ਆ ਗਏ ਆ, ਸਾਰੇ ਇਹਨਾਂ ਦਾ ਸਹਿਯੋਗ ਦਿੰਦੇ ਹੈਗੇ ਆ।
ਜੀ। ਜੀ।
ਇਹਨਾਂ ਬਹੁਤ ਵਧੀਆ, ਬਹੁਤ ਵਧੀਆ ਪ੍ਰੋਗਰਾਮ।
ਅੱਛਾ, ਥੋੜਾ ਹੋਰ ਆਪਣੇ ਬਾਰੇ ਸਾਨੂੰ ਅ, ਸੰਖੇਪ ਦੇ ਵਿੱਚ ਦੱਸੋ। ਅ, ਪੁਰਾਣੀਆਂ ਯਾਦਾਂ ਤਾਜ਼ਾ ਹੋਈਆਂ ਹੋਣਗੀਆਂ ਹਾਕੀ ਨਾਲ ਜੁੜੀਆਂ, ਸੁਰਜੀਤ ਸਿੰਘ ਜੀ ਨਾਲ ਜੁੜੀਆਂ।
ਮੈਂ ਹਾਂ, ਉੱਨੀ ਸੌ ਉਨਾਸੀ ਦੇ ਵਿੱਚ ਮੈਂ ਸੁਰਜੀਤ ਸਿੰਘ ਨੂੰ ਮੈਚ ਖੇਡਦਾ ਦੇਖਿਆ ਸੀ।
ਜੀ।
ਪਹਿਲੇ ਦਿਨ ਮੈਚ ਲੁਧਿਆਣੇ ਵਿੱਚ ਹੋਇਆ ਸੀ ਤੇ ਦੂਸਰੇ ਦਿਨ ਉਹੀ ਮੈਚ ਇਸ ਗਰਾਊਂਡ ਵਿੱਚ ਹੋਇਆ ਸੀ ਤੇ ਅੱਜ ਵੀ ਮੈਨੂੰ ਉਸ ਦੀਆਂ ਯਾਦਾਂ ਯਾਦ ਆ ਰਹੀਆਂ ਹਨ। ਹਿੰਦੁਸਤਾਨ ਦਾ ਸਭ ਤੋਂ ਵੱਡਾ ਸਟਾਪਰ, ਕੋਈ ਵੀ ਉਸ ਦੇ ਲਾਗੇ ਨਹੀਂ ਆਉਂਦਾ ਸੀ, ਇੰਨਾ ਜਵਾਨ ਸੀ ਕਿ ਅੱਜ ਵੀ ਮੈਂ ਉਸ ਐਕਸੀਡੈਂਟ ਦੀ ਜਦੋਂ ਮੈਂ ਖਬਰ ਸੁਣੀ, ਮੈਨੂੰ ਬਹੁਤ ਦੁੱਖ ਹੋਇਆ ਤੇ ਅੱਜ ਵੀ ਮੈਨੂੰ ਉਸ ਸੁਰਜੀਤ ਸਿੰਘ ਦੀ ਯਾਦ ਆ ਰਹੀ ਹੈ।
ਇਸ ਸੁਸਾਇਟੀ ਦਾ ਵੀ ਆਪਣੇ ਆਪ ਦੇ ਵਿੱਚ ਵੱਡਾ ਉਪਰਾਲਾ ਹੈਗਾ ਕਿ ਲਗਾਤਾਰ ਬਿਆਲੀ ਸਾਲਾਂ ਤੋਂ ਲਗਾਤਾਰ ਨਿਰਵਿਘਨ ਔਰ ਨਿਰਸਵਾਰਥ
ਲਗਾਤਾਰ
ਉਹਦੀ ਯਾਦ ਨੂੰ ਤਾਜ਼ਾ ਰੱਖ ਰਹੇ ਆ।
ਔਰ ਬਹੁਤ ਸਾਰੇ ਇੱਥੋਂ ਓਲੰਪੀਅਨ ਪੈਦਾ ਹੋਏ ਨੇ, ਨਵੀਂ ਪਨੀਰੀ ਬੱਚੇ ਪੈਦਾ ਹੋ ਰਹੇ ਨੇ ਖੇਡ ਦੇ ਵਿੱਚ ਔਰ ਜਿਹੜੇ ਓਲੰਪਿਕ ਤੱਕ ਖੇਡੇ ਨੇ ਉਸ ਤੋਂ ਬਾਅਦ, ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਉਪਰਾਲਾ।
ਇਹ ਬਹੁਤ ਵੱਡੀ ਗੱਲ ਆ ਜੋ ਇੱਥੇ ਜਲੰਧਰ ਦਾ- ਦੇ ਵਿੱਚ ਖਾਸ ਕਰਕੇ ਸੰਸਾਰਪੁਰ ਪਿੰਡ ਨੇ ਜਿੰਨੀ ਦੇਣ ਦਿੱਤੀ ਹੈ, ਕੋਈ ਨਹੀਂ ਦੇ ਸਕਦਾ।
ਜੀ।
ਹਾਲਾਂਕਿ ਅਸੀਂ ਜਿੰਨੇ ਬੰਦੇ ਹੈਗੇ, ਅਸੀਂ ਸੌਕਰ ਖੇਡੇ ਆ।
ਹੂੰ।
ਮੈਂ ਵੀ ਆਪਣਾ ਜਿਹੜਾ ਹੈਗਾ ਆਪਣੇ ਪਿੰਡ ਦੇ ਵਿੱਚ, ਮਾਲਪੁਰ ਬਲਾਕ ਪੈਂਦਾ ਸਾਡਾ, ਚੱਕ ਗੁਰੂ ਪ- ਪਿੰਡ ਹੈਗਾ, ਅਸੀਂ ਆਪਣਾ ਪੰਜ ਏਕੜ ਜ਼ਮੀਨ ਦੇ ਕੇ ਸਟੇਡੀਅਮ ਬਣਾਇਆ ਤੇ ਉਹਦੇ ਤੇ ਜਿਹੜੇ ਹੈਗੇ ਆ ਹੁਣ ਅੱਜ ਤੋਂ ਆਫਟਰ ਪੰਜ ਡੇਜ਼, ਪੰਜ ਟੂ ਗਿਆਰਾਂ, ਪੰਜ ਪੰਜ ਤੋਂ ਗਿਆਰਾਂ ਤਰੀਕ ਤੱਕ ਸਾਡੇ ਜਿਹੜੇ ਇੰਟਰਨੈਸ਼ਨਲ
ਆਪਣੀ ਜ਼ਮੀਨ ਦੇ ਕੇ ਸਟੇਡੀਅਮ ਬਣਾਇਆ।
ਹੂੰ।
ਉੱਥੇ ਸਾਡੇ ਟੂਰਨਾਮੈਂਟ ਹੋ ਰਿਹਾ, ਜਿਹਦੇ ਪੰਜਾਬ ਪੁਲਿਸ, ਬੀ ਐਸ ਐਫ, ਉਹ ਹੋਰ ਵੀ ਟੀਮਾਂ ਜਿਹੜੀਆਂ ਆ ਰਹੀਆਂ ਹੈਗੀਆਂ।
ਜੀ।
ਅਸੀਂ ਉਹ ਸਾਰੇ ਰ- ਅ, ਜਿੰਨੇ ਵੀ ਬੰਦੇ ਹੈਗੇ ਆ ਐਨ ਆਰ ਆਈ, ਸਾਰੇ ਰਲ ਕੇ ਕੰਮ ਕਰ ਰਹੇ ਆ।
ਜੀ। ਜੀ।
ਜਿਹੜਾ ਜਿਹੜਾ ਹੈਗਾ ਆਪਣੇ ਕਸ਼ਮੀਰ ਕਸ਼ਮੀਰ ਦੇ ਧੁੱਗਾ ਸਾਡਾ ਚੇਅਰਮੈਨ ਹੈਗਾ ਤੇ ਆਪਣਾ ਜਿਹੜਾ ਅ, ਜ- ਅ, ਮ- ਮੋਹਨ ਸਿੰਘ ਮੱਲੀ ਹੈਗਾ, ਉਹ ਵੀ ਚੇਅਰਮੈਨ ਇੱਥੇ ਦਾ ਹੈਗਾ ਤੇ ਸਾਡਾ ਬੜਾ ਦੇਣ ਹੈਗਾ, ਉਹਨਾਂ ਨੇ ਵੀ ਬਹੁਤ ਵਧੀਆ ਉਪਰਾਲਾ ਕੀਤਾ ਹੈ।
ਜੀ। ਜੀ। ਬਾਕੀ ਟੀਮ ਨਾਲ ਵੀ ਮੈਂ ਜਾਣ ਪਛਾਣ ਕਰਨਾ ਚਾਹਾਂਗਾ। ਸਰ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਰਜਿੰਦਰ ਸਿੰਘ ਹੀਰ ਫਰੋਮ ਇਟਲੀ।
ਜੀ। ਜੀ, ਅੱਜ ਦਾ ਮੈਚ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ, ਬਹੁਤ ਵਧੀਆ।
ਹੂੰ।
ਅੱਜ ਤਾਂ ਅੱਖ ਝਮਕਣ ਦਾ ਟਾਈਮ ਨਹੀਂ ਸੀ ਇੱਦਾਂ, ਮੰਨ ਲਓ ਇੰਨੇ ਵਧੀਆ ਵਧੀਆ ਉਹਨਾਂ ਨੇ ਅਟੈਕ ਕੀਤੇ ਆ। ਦੂਜੇ ਮੁੰਡਿਆਂ ਨੇ ਵੀ ਜਿਹੜੇ ਹਾਰੇ ਵੀ ਹੈ ਨਾ, ਪਰ ਬਹੁਤ ਵਧੀਆ ਉਹਨਾਂ ਨੇ ਦੂਜਾ ਕੀਤਾ ਹੈ ਆਪਣਾ।
ਹੂੰ। ਇਸ ਟੂਰਨਾਮੈਂਟ ਦੇ ਵਿੱਚ ਵੀ ਐਨ ਆਰ ਆਈਜ਼ ਦਾ ਬਹੁਤ ਵੱਡੇ ਪੱਧਰ ਤੇ ਯੋਗਦਾਨ ਆ, ਗਾਖਲ ਗਰੁੱਪ ਹੋ ਗਿਆ, ਹੋਰ ਹੋ ਗਏ ਜਿਹੜੇ ਕੈਸ਼ ਪ੍ਰਾਈਜ਼ ਇੰਨਾ ਰਾਸ਼ੀ ਦਿੰਦੇ ਆ। ਕਿਵੇਂ ਵੇਖਦੇ ਹੋ ਕਿ ਐਨ ਆਰ ਆਈਜ਼ ਗੇਮ ਨੂੰ ਉਤਸ਼ਾਹਿਤ ਕਰਨ ਵਾਸਤੇ ਬਹੁਤ ਵੱਡਾ ਯੋਗਦਾਨ ਪਾਉਂਦੇ ਆ?
ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ ਹੈਗਾ ਜੀ। ਆਪਣਾ ਇਹ ਸਾਨੂੰ ਗੇਮ 'ਚ ਇੰਟਰਸਟ ਬਹੁਤ ਹੈ, ਸ਼ੁਰੂ ਤੋਂ ਹਾਕੀ ਨਾਲ ਹੀ ਜੁੜੇ ਹਾਂ ਅਸੀਂ ਅਸੀਂ ਮੈਂ ਵੀ ਵੈਟਰਨਸ ਵਰਲਡ ਕੱਪ ਖੇਡਦਾ ਰਹਿੰਦਾ।
ਜੀ, ਕੀ ਬਾਤ ਹੈ ਜੀ।
ਲਾਸਟ ਮੰਥ ਜਾ ਕੇ ਆਏ ਸੀ ਜਰਮਨੀ ਤੇ ਖੇਡ ਕੇ, ਤੇ ਸਾਨੂੰ ਮਤਲਬ ਕਿ ਸ਼- ਦਿਲੋਂ ਸ਼ੌਕ ਆ ਕਿ ਗੇਮ ਨੂੰ ਪ੍ਰਮੋਟ ਕੀਤਾ ਜਾਏ ਜਿੰਨਾ ਵੀ ਹੋ ਸਕਦਾ ਨਾ।
ਹੂੰ ਜੀ।
ਤੇ ਅਸੀਂ ਉੱਥੇ ਵੀ ਆਪਣੇ ਕਲੱਬ ਬਣਾਏ ਆ ਯੂ ਐਸ ਏ ਵੀ, ਉੱਥੇ ਵੀ ਖੇਡੀਦਾ ਸਾਰਿਆਂ ਨੂੰ। ਪਰ ਅੱਜ ਦਾ ਮੈਚ ਵੀ ਬਹੁਤ ਸੋਹਣਾ ਸੀਗਾ।
ਹੂੰ
ਅਨਲੱਕੀ ਰਹੇ ਵਿਚਾਰੇ ਰੇਲਵੇ ਵਾਲੇ, ਦੋ ਤਿੰਨ ਚਾਰ ਜਿਹੜੇ ਮਿਸ ਕਰ ਗਏ।
ਹੂੰ ਹੂੰ
ਤੇ ਬਾਕੀ good luck for the future, ਤੇ ਅਸੀਂ ਹਮੇਸ਼ਾ ਆਉਂਦੇ ਰਹਾਂਗੇ ਤੇ ਜਿੰਨਾ ਸਾਡਾ ਯੋਗਦਾਨ ਦੇ ਸਕਦੇ ਜ਼ਰੂਰ ਕਰਾਂਗੇ।
ਜੀ ਜੀ, ਸ਼ੁਕਰੀਆ, ਅਸੀਂ ਵੀ ਮਿਲਦੇ ਰਵਾਂਗੇ, ਗੱਲਬਾਤ ਕਰਦੇ ਰਵਾਂਗੇ। ਸਰ, ਤੁਹਾਡਾ ਸ਼ੁਭ ਨਾਮ ਜਾਣਨਾ ਚਾਹਾਂਗੇ।
ਮੇਰਾ ਨਾਂ ਜੀ ਸੁਖਵਿੰਦਰ ਸਿੰਘ ਚੋਹਲਾ।
ਜੀ।
ਮੈਂ ਵੈਨਕੂਵਰ 'ਚ ਦੇਸ ਪ੍ਰਦੇਸ ਨਿਊਜ਼ਪੇਪਰ ਜਿਹੜਾ ਉੱਥੇ ਕੱਢਦਾ ਵਾਂ ਤੇ ਸਰਜੀਤ ਹਾਕੀ ਸੁਸਾਇਟੀ ਨਾਲ ਬਹੁਤ ਲੰਬੇ ਸਮੇਂ ਤੋਂ ਜੁੜੇ ਆ।
ਜੀ।
ਮੈਂ ਪਹਿਲਾਂ ਇੱਥੇ ਡੇਲੀ ਅਜੀਤ ਦੇ ਵਿੱਚ ਐਡੀਟਰ ਸਾਂ ਤੇ ਸਰਜੀਤ ਹਾਕੀ ਸੁਸਾਇਟੀ ਦੇ ਮੀਡੀਆ ਐਡਵਾਈਜ਼ਰ ਵਜੋਂ ਬੜਾ ਚਿਰ ਇਹਨਾਂ ਨਾਲ ਕੰਮ ਕੀਤਾ।
ਜੀ, ਫਿਰ ਤਾਂ ਸਾਡਾ ਭਾਈਚਾਰਾ ਨਿਕਲਿਆ।
ਤੇ ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਨਹੀਂ, ਇਹ ਆ ਕਿ ਸਰਜੀਤ ਹਾਕੀ ਸੁਸਾਇਟੀ ਨੇ ਹਮੇਸ਼ਾ ਹੀ ਮੀਡੀਏ ਦੇ ਨਾਲ
ਕੋਈ ਸ਼ੱਕ ਨਹੀਂ।
ਹਾਂ,
ਬਹੁਤ ਨੇੜਤਾ ਰੱਖੀ ਆ, ਨੇੜਤਾ ਬਣਾ ਕੇ ਰੱਖੀ ਆ, ਈਵਨ ਕਿ ਪ੍ਰਗਟ ਸਿੰਘ ਵਰਗੇ, ਕਿਉਂਕਿ ਉਹ ਉਹ ਮੈਗਜ਼ੀਨ ਵੀ ਕੱਢਦੇ ਰਹੇ ਆ, ਸ਼ਾਇਦ ਤੈਨੂੰ ਪਤਾ ਹੋਵੇ।
ਬਹੁਤ ਜੀ। ਹਾਂ ਹਾਂ ਜੀ ਜੀ ਬਿਲਕੁਲ।
ਤੇ ਔਰ ਉਹਨਾਂ ਦੀ ਮੀਡੀਆ ਨਾਲ ਹਮੇਸ਼ਾ ਹੀ, ਔਰ ਇੱਥੇ ਸੁਰਿੰਦਰ ਪਾਪਾ ਵਾ, ਇਕਬਾਲ ਸੰਧੂ ਹੁਣੀ ਨੇ, ਔਰ ਬੜਾ ਵਧੀਆ ਵੈਲ ਆਰਗੇਨਾਈਜ਼ ਪ੍ਰੋਗਰਾਮ।
ਹੂੰ ਜੀ ਜੀ।
ਮੇਰਾ ਖਿਆਲ ਆ ਵੀ ਇੰਡੀਆ ਦਾ ਇਹ ਫਸਟ ਟੂਰਨਾਮੈਂਟ ਆ ਜਿਹੜਾ ਇੰਨਾ ਫੀਲਡ ਹਾਕੀ ਦਾ ਵੈਲ ਆਰਗੇਨਾਈਜ਼ ਟੂਰਨਾਮੈਂਟ ਹੁੰਦਾ।
ਹੂੰ
ਔਰ ਵੇਖੋ, ਇੰਟਰਨੈਸ਼ਨਲ ਫੇਮ ਦੇ ਖਿਡਾਰੀ ਵੀ ਇੱਥੇ ਆਉਂਦੇ ਆ, ਔਰ ਤੁਸੀਂ ਉਹਨਾਂ ਸਿਤਾਰਿਆਂ ਨੂੰ ਜਿੱਥੇ ਇੰਟਰਨੈਸ਼ਨਲ ਅਰੀਨਾ 'ਚ ਵੇਖਦੇ ਜੇ, ਇੱਥੇ ਵੇਖਦੇ ਜੇ।
ਹੂੰ ਬਿਲਕੁਲ। ਹੂੰ
ਹੁਣ ਮੈਂ ਜਿੰਨੇ ਕੁ ਮੈਚ ਵੇਖੇ, ਕੁਆਟਰ ਫਾਈਨਲ ਤੋਂ ਲੈ ਕੇ ਸੈਮੀ ਫਾਈਨਲ, ਫਾਈਨਲ, ਔਰ ਆਲਾ ਦਰਜੇ ਦੇ ਮੈਚ ਵੇਖ ਕੇ ਮਤਲਬ ਆਨੰਦ ਆ ਜਾਂਦਾ।
ਹੂੰ ਹੂੰ
ਔਰ ਫੀਲਡ ਹਾਕੀ ਦੇ ਵਿੱਚ ਜਦੋਂ ਅਸੀਂ ਤੇ ਚਲੋ ਹੁਣ ਵਿਦੇਸ਼ਾਂ 'ਚ ਰਹਿੰਦੇ ਆ, ਉੱਥੇ ਜਿਵੇਂ ਕਿ ਆਈਸ ਹਾਕੀ ਬੜੀ ਹਰਮਨ ਪਿਆਰੀ ਆ, ਪਰ ਸਾਡੇ ਇਹਨਾਂ ਨਰਿੰਦਰ ਭਾਜੀ ਵਰਗੇ, ਇਹਨਾਂ ਦੇ ਤਾਰੀ ਭਾਜੀ ਵਰਗੇ ਬੰਦਿਆਂ ਨੇ ਉੱਥੇ ਜਿਹੜਾ ਫੀਲਡ ਹਾਕੀ ਨੂੰ ਵੀ ਉਤਸ਼ਾਹਤ ਕਰਨ ਲਈ ਇੰਨਾ ਵੱਡਾ ਯੋਗਦਾਨ ਪਾਇਆ ਕਿ ਅੱਜ ਕੈਨੇਡਾ ਦੇ ਵਿੱਚ ਸਾਡੀ ਵੀ ਟੀਮ ਜਿਹੜੀ ਓਲੰਪਿਕ ਦੇ ਵਿੱਚ ਵੀ ਉੱਥੇ ਖੇਡਦੀ ਆ, ਔਰ ਫੀਲਡ ਹਾਕੀ ਜਿਹੜੀ ਆ ਇੰਨੀ ਹਰਮਨ ਪਿਆਰੀ ਜਿਹੜੀ ਆ ਐਨ ਆਰ ਆਈ ਕਰਕੇ ਉੱਥੇ ਹੋਈ ਆ।
ਹੂੰ ਹੂੰ ਬਿਲਕੁਲ। ਹੂੰ ਕੀ ਬਾਤ
ਔਰ ਇਹ ਉੱਥੋਂ ਇੱਥੇ ਆ ਕੇ ਵੀ ਜਿਹੜਾ ਵਾ ਫੀਲਡ ਹਾਕੀ ਨੂੰ ਉਤਸ਼ਾਹਤ ਕਰਨ ਵਾਸਤੇ ਨਵੇਂ ਬੱਚਿਆਂ ਨੂੰ ਹਾਕੀ ਦੇ ਵਿੱਚ ਪਾਉਣ ਲਈ ਜਿਹੜਾ ਉਦਮ ਕਰਦੇ ਰਹਿੰਦੇ ਆ। ਔਰ ਹੁਣੇ ਮੈਨੂੰ ਤਾਰੀ ਭਾਈ ਨੇ ਦੱਸਿਆ ਕਿ ਹੁਣ ਇਹ ਟੂਰਨਾਮੈਂਟ ਆਪਣੇ ਪਿੰਡ ਕਰਵਾ ਰਹੇ ਆ, ਉੱਥੇ ਸਟੇਡੀਅਮ ਵੀ ਬਣਾਇਆ।
ਜੀ। ਹੂੰ
ਤੇ ਸੋ ਇਹ ਆ ਵੀ ਅੱਜ ਜਿਹੜਾ ਇਹ ਮੈਚ ਹੋਇਆ, ਮੈਂ ਤੇ ਖੁਸ਼ੀ ਮਹਿਸੂਸ ਕਰਦਾ ਔਰ ਵਧਾਈ ਦਿੰਦਾ ਇੰਡੀਅਨ ਆਇਲ ਹਾਕੀ ਟੀਮ ਨੂੰ। ਵੇਖੋ, ਟਾਈਟਲ ਨਾਮ ਵੀ ਉਹਨਾਂ ਦਾ ਤੇ ਉਹ ਟਾਈਟਲ ਉਹਨਾਂ ਨੇ ਜਿੱਤ ਲਿਆ।
ਜੀ ਜੀ।
ਹਾਂਜੀ, ਤੇ ਬਹੁਤ ਬਹੁਤ ਮੁਬਾਰਕਾਂ ਜੀ।
ਚਲੋ ਇਨਸ਼ਾਅੱਲਾ ਮਿਲਦੇ ਰਵਾਂਗੇ ਜੀ ਇਸੇ ਤਰ੍ਹਾਂ ਅ, ਅਗਲੇ ਸਾਲ ਇਸ ਕੱਪ ਤੇ ਜਾਂ ਕਿਤੇ ਹੋਰ, ਜਿੱਦਾਂ ਤਾਰੀ ਭਾਜੀ ਕਰਵਾ ਰਹੇ ਆ, ਜੇਕਰ ਉੱਥੇ ਸਬੱਬ ਬਣਿਆ।
ਹਾਂ, ਨਹੀਂ, ਬਿਲਕੁਲ ਬਿਲਕੁਲ।
ਬਹੁਤ ਮੁਬਾਰਕਾਂ ਸਾਰਿਆਂ ਨੂੰ ਔਰ ਇੰਨੀਆਂ ਪਿਆਰੀਆਂ ਰੂਹਾਂ ਨਾਲ ਮੇਲ ਹੋਇਆ। ਬਹੁਤ ਸ਼ੁਕਰੀਆ ਭਾਜੀ।
Thank you, thank you, thank you.
ਬਹੁਤ ਬਹੁਤ ਮਿਹਰਬਾਨੀ, thank you.